ਸੰਤ ਹੋਏ।
ਇਹਨਾਂ ਦਾ ਵਿਆਹ ਨਹੀਂ ਹੁੰਦਾ, ਇਹ ਬੱਚਾ ਗੋਦ ਲੈਂਦੇ ਆ।
ਅੱਛਾ ਜੀ।
ਰਜਿੰਦਰ ਗਿਰੀ।
ਮੈਂ ਕਿਹਾ ਜੀ, ਯਹਾਂ ਕਿਤਨੇ ਸੰਤ ਹੋਏ ਹੈ? ਹਾਂਜੀ, ਕਿੰਨੇ ਸੰਤ ਹੋਏ ਜਿਨ੍ਹਾਂ ਦੀਆਂ ਸਮਾਧੀਆਂ?
ਇਹ 28 ਆ।
ਅੱਛਾ, 28 ਹੋਏ ਹੈ।
ਤੇ ਇੱਕ ਦੀ ਉਮਰ।
ਜੀ। ਤੇ ਇਹ ਇੱਕ ਸਾਡੇ ਲਈ ਬਿਲਕੁਲ ਨਵੀਂ ਜਗ੍ਹਾ ਆ ਤੇ ਸੰਗਤਾਂ ਦੇਖਣ ਵਾਲਿਆਂ ਲਈ ਵੀ ਇੱਕ ਨਵੀਂ ਜਗ੍ਹਾ ਆ ਵੀ ਬਾਬਾ ਬਾਲਕ ਨਾਥ ਜੀ ਨੇ ਤੇ ਨਾਲ ਭਰਥਰੀ ਨਾਥ ਜੀ ਨੇ ਇਸ ਜਗ੍ਹਾ ਤੇ ਬਹਿ ਕੇ ਵੀ ਤਪੱਸਿਆ ਕੀਤੀ ਹੋਈ ਆ ਤੇ ਉਹਨਾਂ ਦੋਨਾਂ ਦੀਆਂ ਮੂਰਤੀਆਂ ਇੱਕ ਸ਼ਿਲਾ ਦੇ ਉੱਪਰ ਪੂਰੀਆਂ ਬਣਾਈਆਂ ਗਈਆਂ ਆ ਸਾਹਮਣੇ। ਬਹੁਤ ਇੱਥੇ ਹੈਗੀ ਬਾਬਾ ਜੀ ਦੀ ਪ੍ਰਾਚੀਨ ਇਸ਼ਨਾਨ ਕੁੰਡ ਹੈ ਨਾ, ਯਾਨੀ ਬਾਬਾ ਜੀ ਦੇ ਟਾਈਮ ਦਾ ਆ। ਬੱਲੇ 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 ਬੱਲੇ।
ਇਹ ਸਾਰਿਆਂ ਦੇ ਨਾਮ
ਥੋੜੇ ਬਹੁਤੇ ਯਾਦ ਆ?
ਦਲਜੀਤ ਗਿਰੀ।
ਅੱਛਾ ਜੀ।
ਦਲਜੀਤ ਗਿਰੀ, ਰਾਮਚੰਦਰ ਗਿਰੀ, ਦਲੀਪ ਗਿਰੀ, ਯਕਮ ਗਿਰੀ, ਦਿਲਪਤ ਗਿਰੀ, ਦੌਲਤ ਗਿਰੀ, ਸ਼ਿਵ ਚਰਨ ਗਿਰੀ, ਬਲਰਾਮ ਗਿਰੀ, ਸਿੱਧ ਗਿਰੀ, ਕਿਰਪਾਲ ਗਿਰੀ, ਸ਼ਕਤੀ ਗਿਰੀ, ਰਣਜੀਤ ਗਿਰੀ, ਸ਼ਿਵ ਗਿਰੀ।
ਸ਼ਿਵ ਗਿਰੀ ਹੈਗੀ, ਦੋਨੇ ਪਾਸੇ ਗੁਫਾ ਆ ਤੇ ਪ੍ਰਾਚੀਨ ਗੁਫਾ ਬਾਬਾ ਜੀ ਦੀ। ਅੱਜ ਆਪਾਂ ਦਿਓੜ ਸਿੱਧ ਗੁਫਾ ਤੋਂ ਅੱਗੇ ਆ ਗਏ ਆ ਬਈ ਇੱਕ ਤਾਂ ਪੌੜੀਆਂ ਵਾਲਾ ਰਸਤਾ, ਇੱਕ ਜਿੱਧਰ ਦੀ ਗੱਡੀ ਜਾਂਦੀ ਆ, ਆਪਾਂ ਉਹ ਰੋਡ ਵੀ ਨਹੀਂ ਗਏ, ਉਸ ਤੋਂ ਵੀ ਅੱਗੇ ਆ ਗਏ ਆ। ਤੇ ਚਮਕੋਹ ਪੈਂਦਾ, ਚਕਮੋਹ ਕੇ ਚਮਕੋਹ। ਤੇ ਮੈਂ ਵੀ ਫਸਟ ਟਾਈਮ ਜਾ ਰਿਹਾ, ਮੈਨੂੰ ਪਤਾ ਲੱਗਾ ਸੀਗਾ ਤੇ ਅੱਜ ਜਾ ਕੇ ਦੇਖਦੇ ਆ। ਇੱਥੋਂ ਦੱਸਦੇ ਆ ਵੀ ਇੱਕ 2-4 ਕਿਲੋਮੀਟਰ ਗਾਂਹ ਆ ਨਾ ਇੱਥੋਂ, ਤੇ ਬਾਕੀ ਜਾ ਕੇ ਦੇਖਦੇ ਆ। ਟ੍ਰੈਫਿਕ ਬਹੁਤ ਆ ਇੱਧਰ, ਟ੍ਰੈਫਿਕ ਬਹੁਤ ਆ। ਉਹ ਭਰਾਵਾ ਆ ਜਾ, ਤੂੰ ਆ ਜਾ, ਆ ਜਾ ਵੀਰੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਤੇ ਰਸਤਾ ਤੇ ਬਹੁਤ ਪਿਆਰਾ ਇੱਧਰਲਾ ਨਾ, ਦੇਖ ਤਾਂ ਡਿਫਰੈਂਟ ਪਹਾੜ ਆ ਜਾਂਦੇ ਸਾਰੇ, ਚੀਲ ਦੇ ਦਰਖਤ ਹੀ ਆ ਇੱਧਰਲੇ ਪਾਸੇ। ਰੋਡ ਥੋੜਾ ਜਿਹਾ ਨਾ ਇੱਥੋਂ ਥੋੜਾ ਚੌੜਾ ਘੱਟ ਆ, ਦੋ ਗੱਡੀਆਂ ਦੇ ਕ੍ਰੋਸ ਹੋਣ ਲਈ ਕੋਈ ਜ਼ਿਆਦਾ ਖਾਸ ਵਧੀਆ ਰੋਡ ਨਹੀਂ, ਕਿਤੇ ਕਿਤੇ ਤਾਂ ਘੱਟ ਆ, ਕਿਤੇ ਕਿਤੇ ਥੋੜਾ ਜ਼ਿਆਦਾ ਆ ਨਾ, ਰੋਡ ਛੋਟਾ ਹੀ ਆ ਇਹ। ਗਰਮੀ ਬਹੁਤ ਹੋ ਗਈ ਹੈ ਨਾ। ਉਹ ਬਾਬੇ ਦੀ ਗੁਫਾ ਵਾਲੇ ਪਹਾੜ। ਰਸਤਾ ਬਹੁਤ ਜ਼ਿਆਦਾ ਹੀ ਡੀਪ, ਮਤਲਬ ਕਿ ਡੂੰਘਾ ਹੈ, ਨਾਲੇ ਇਦਾਂ ਨਾ ਖੱਡ ਦੇ ਬਿਲਕੁਲ ਥੱਲੇ ਜਾਣਾ, ਦੇਖਿਓ। ਤੇ ਉਦਾਂ ਦਾ ਵੈਸੇ ਪੱਕਾ ਬਣਿਆ ਆ, ਪਰ ਜਦੋਂ ਆਪਾਂ ਮੇਨ ਰੋਡ ਤੋਂ ਟਰਨ ਥੱਲੇ ਨੂੰ ਲੈਂਦੇ ਆ, ਉਦੋਂ ਥੋੜਾ ਬੜਾ ਡਿਫਿਕਲਟ ਜਿਹਾ ਹੈ ਨਾ। ਹਾਂ। ਵਾਹ, ਇੱਧਰਲਾ ਤਾਂ ਅਲੱਗ ਹੀ ਨਜ਼ਾਰਾ ਆ ਜੀ। ਤੇ ਕੌਣ ਕੌਣ ਆਇਆ ਇੱਧਰ, ਕਮੈਂਟ ਬਾਕਸ ਵਿੱਚ ਦੱਸਿਓ ਜਰੂਰ। ਤੇ ਜਿਹੜੇ ਜਿਹੜੇ ਨਹੀਂ ਆਏ, ਉਹ ਵੀ ਦੱਸਿਓ। ਤੇ ਮੈਂ ਇੱਕ ਦੋ ਨਾਲ ਗੱਲ ਕੀਤੀ ਸੀ ਤੇ ਜ਼ਿਆਦਾ ਪਤਾ ਨਹੀਂ ਇਹਨਾਂ ਬਾਰੇ, ਸਮਾਧਾਂ ਬਾਰੇ ਵੀ ਜ਼ਿਆਦਾ ਨਹੀਂ ਪਤਾ ਹੈਗਾ, ਹਨਾ। ਤੇ ਬਾਕੀ ਚੱਲਦੇ ਆਂ, ਦੇਖਦੇ ਆਂ, ਦਿਖਾਉਂਦੇ ਆਂ।
ਇਹਦੇ ਲਈ ਮੈਂ ਇੱਕ ਵਾਰੀ ਫੇਰ ਐਕਸਪਲੇਨ ਕਰ ਦਿੰਦਾ ਵੀ ਜਦੋਂ ਤੁਸੀਂ ਗੁਫਾ ਤੇ ਆਉਂਦੇ ਆ, ਗੁਫਾ ਵਾਲੀਆਂ ਜਿਹੜੀਆਂ ਪੌੜੀਆਂ ਆ, ਉਸ ਤੋਂ ਅੱਗੇ ਨਿਕਲ ਜਾਂਦੇ ਆ ਨਾ, ਉਸ ਤੋਂ ਅੱਗੇ ਇੱਕ ਗੁਫਾ ਨੂੰ ਪੱਕੀ ਸੜਕ ਜਾਂਦੀ ਜਿੱਧਰ ਦੀ ਗੱਡੀ ਜਾਂਦੀ ਆ, ਉਹ ਰੋਡ ਵੀ ਨਹੀਂ ਚੜ੍ਹਨਾ, ਉਸ ਤੋਂ ਵੀ ਸਿੱਧਾ ਇੱਕ ਰੋਡ ਹੋਰ ਨਿਕਲ ਗਿਆ। ਉਸ ਤੋਂ 2-3 ਕਿਲੋਮੀਟਰ ਅੱਗੇ ਜਾ ਕੇ ਸੱਜੇ ਹੱਥ ਇੱਕ ਬਣਿਆ ਹੋਇਆ ਆ, ਬੋਰਡ ਲੱਗਾ ਆ, ਉਹਦੇ ਉੱਤੇ ਲਿਖਿਆ ਆ ਸਮਾਧਾਂ ਬਾਰੇ ਨਾ। ਤੇ ਇੱਥੇ ਦੋ ਟਰਨ ਆ, ਇੱਕ ਐ ਨੂੰ ਚਲਾ ਗਿਆ, ਇੱਕ ਆ ਨੀਚੇ। ਮੈਨੂੰ ਇਹ ਲੱਗਦਾ ਵੀ ਇਹ ਹੋਣਾ, ਤੇ ਜਾ ਕੇ ਦੇਖਦੇ ਆ ਯਾਰ। ਤੇ ਰਸਤਾ ਜਿਹੜਾ ਸੀਗਾ ਉਥੋਂ ਰਾਈਟ ਆ, ਮੂਹਰੇ ਕਿਸੇ ਦਾ ਘਰ ਆ ਗਿਆ, ਉਹ ਨਹੀਂ ਰਸਤਾ। ਤੇ ਆਇਆ ਜੀ, ਇਹ ਅੱਗੇ ਆ, ਆਹ ਹੀ ਆ, ਆਹ ਹੀ ਆ। ਬੜਾ ਡਿਫਿਕਲਟ ਆ ਰਸਤਾ ਇੱਥੋਂ ਦਾ। ਰਸਤਾ ਬਹੁਤ ਡਿਫਿਕਲਟ ਆ। ਇਦਾਂ ਦਾ ਰਸਤਾ ਨਾ ਮੈਂ ਲੇਹ 'ਚ ਦੇਖਿਆ ਸੀ, ਲੇਹ ਨਹੀਂ, ਉੱਥੇ ਆਪਣੇ ਕਿਸ਼ਤਵਾੜ ਦੇਖਿਆ ਸੀਗਾ। ਜਿਹੜਾ ਮੇਨ ਹਾਈਵੇ ਸੀਗਾ ਨਾ, ਉਹ ਇਦਾਂ ਦਾ ਸੀਗਾ, ਇਸ ਤੋਂ ਵੀ ਜ਼ਿਆਦਾ। ਜਿੱਦਾਂ ਆਹ ਤਾਂ ਹਜੇ ਰੋਡ ਦੀਂਹਦਾ ਹੈ ਨਾ, ਚਲੋ ਇਹ ਤਾਂ ਲਿੰਕ ਰੋਡ ਆ, ਤੇ ਉਹ ਮੇਨ ਹਾਈਵੇ ਦੇ ਉੱਤੇ ਵੱਟੇ ਪਾਏ ਹੋਏ ਸੀਗੇ ਤਾਂ ਘਾਹ ਹੋਇਆ ਸੀਗਾ ਮੇਨ ਹਾਈਵੇ ਜਿਹੜਾ ਆ। ਆਹ ਆ ਜੀ ਰਸਤਾ, ਆਹ ਵਾਲਾ ਰਸਤਾ ਹੈ। ਆਹ ਦੇਖੋ, ਇਹ ਜਾਂਦਾ ਸਮਾਧਾਂ ਨੂੰ, ਜਿਹੜੇ ਪਹਿਲਾਂ ਮਹੰਤ ਹੋਏ ਆ, ਗੱਦੀ ਜਿਨ੍ਹਾਂ ਦੀ ਆ, ਮਹੰਤ ਰਜਿੰਦਰ ਗਿਰੀ ਜੀ ਤੋਂ ਪਹਿਲਾਂ ਜਿਹੜੇ ਮਹੰਤ ਹੋਏ ਆ, ਉਹਨਾਂ ਸਾਰੇ ਸੰਤਾਂ ਦੀਆਂ ਸਮਾਧਾਂ ਇੱਧਰ ਆ। ਬਿਲਕੁਲ ਇੱਕ ਅਲੱਗ ਮਾਹੌਲ ਚ ਆ ਜਾਂਦੇ ਆ ਇੱਥੇ ਆ ਕੇ। ਦੇਖਿਓ, ਤੁਹਾਨੂੰ ਲੱਗਣਾ ਹੀ ਨਹੀਂ ਵੀ ਅਸੀਂ ਇਹ ਸ਼ਾਹ ਤਲਾਈ ਜਾਂ ਦਿਓੜ ਸਿੱਧ ਗੁਫਾ ਦੇ ਲਾਗੇ ਘੁੰਮਦੇ ਪਏ ਆ। ਔਰ ਇਹ ਦਿਓੜ ਸਿੱਧ ਗੁਫਾ ਦੇ ਬਿਲਕੁਲ ਲਾਗੇ ਆ, ਬਿਲਕੁਲ ਲਾਗੇ। ਸ਼ਾਇਦ ਜਿੱਥੇ ਆਪਾਂ ਸਮਾਧਾਂ ਉੱਥੋਂ ਦਿਖਾਵਾਂਗੇ ਵੀ ਤੁਹਾਨੂੰ। ਤੇ ਰੋਡ ਤੋਂ ਵੀ ਕਾਫੀ ਅੰਦਰ ਜਾ ਕੇ ਆ ਨਾ, ਰੋਡ ਦੇ ਬਿਲਕੁਲ ਲਾਗੇ ਨਹੀਂ ਹੈਗੀਆਂ, ਰੋਡ ਤੋਂ ਅੰਦਰ ਜਾਣਾ ਪੈਂਦਾ ਹੈ ਕਾਫੀ। ਵੀਡੀਓ ਦੇਖ ਕੇ ਕੌਣ ਕੌਣ ਆਊਗਾ ਦੇਖਣ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਬੜੀ ਖੁਸ਼ੀ ਮਿਲੀ ਆ ਜਦੋਂ ਮੈਨੂੰ ਜਿਹੜੇ ਆਪਣੇ ਦਿਓੜ ਸਿੱਧ ਗੁਫਾ ਤੇ ਜਾਂਦੇ ਆ ਤੇ ਬਾਉਲੀ ਦੇ ਦਰਸ਼ਨ ਕਰਕੇ ਆਏ ਆ ਤੇ ਮਾਤਾ ਰਤਨੋ ਦੇ ਘਰ ਦੇ ਦਰਸ਼ਨ ਕਰਕੇ ਆਏ ਆ, ਬਹੁਤ ਵਧੀਆ ਲੱਗਾ। ਅੱਜ ਸਵੇਰੇ ਇੱਕ ਅੰਕਲ ਜੀ ਮਿਲੇ ਆ ਲੁਧਿਆਣੇ ਤੋਂ, ਤਾਂ ਬਹੁਤ ਆਨੰਦ ਆਇਆ ਉਹਨਾਂ ਨਾਲ ਗੱਲ ਕਰਕੇ। ਤੇ ਕਹਿੰਦੇ ਵੀ ਅਸੀਂ ਤਾਂ ਤੁਹਾਡੇ ਨਾ ਵੀਡੀਓ ਦੇਖਦੇ ਆ YouTube ਦੇ ਉੱਤੇ, ਤਾਂ ਬਹੁਤ ਵਧੀਆ ਲੱਗਾ ਜੀ। ਬਾਬਾ ਪੌਣਾਹਾਰੀ ਦੀ ਕਿਰਪਾ ਹੈ ਜੀ। ਤੇ ਲਓ ਜੀ, ਲੱਗਦਾ ਆਪਾਂ ਪਹੁੰਚ ਗਏ। ਨਹੀਂ, ਹਜੇ ਨਹੀਂ ਪਹੁੰਚੇ, ਹਜੇ ਨਹੀਂ ਪਹੁੰਚੇ, ਕਾਫੀ ਦੂਰ ਆ ਯਾਰ।
ਬਹੁਤ ਦੂਰ ਆ। ਮੇਰੇ ਲਈ ਇਹ ਰੋਡ ਬਿਲਕੁਲ ਅੱਜ ਇੱਕ ਨਿਊ ਆ, ਇੱਥੋਂ ਪੁੱਛਣਾ ਪਊਗਾ। ਔਰ ਜਿੰਨਾ ਕੁ ਮੈਨੂੰ ਪਤਾ ਆ ਵੀ ਇੱਥੇ ਬਾਰੇ ਵੀ ਬਹੁਤ ਜ਼ਿਆਦਾ ਪਤਾ ਨਹੀਂ ਹੈਗਾ ਕਿਸੇ ਨੂੰ, ਹਨਾ। ਤੇ ਗੱਡੀ ਲੈ ਕੇ ਆ ਗਏ ਆਪਾਂ ਅੱਜ ਇੱਥੇ, ਤੇ ਮੈਨੂੰ ਲੱਗਦਾ ਆ ਵੀ ਜਿਹੜੀ ਜਿਹੜੀ ਸੰਗਤ ਦੇਖੂਗੀ, ਆਊਗੀ ਜ਼ਰੂਰ ਇੱਥੇ। ਜੈ ਹੋ, ਜੈ ਬਾਬੇ ਦੀ, ਜੈ ਬਾਬੇ, ਜੈ ਬਾਬੇ। ਲਓ ਜੀ, ਗੱਡੀ ਅੱਗੇ ਨਹੀਂ ਜਾਣੀ, ਗੱਡੀ ਇੱਥੇ ਰੋਕ ਦਿੰਦੇ ਆ, ਅੱਗੇ ਜਾ ਕੇ ਦੇਖਦੇ ਆ ਹੁਣ। ਲਓ ਜੀ, ਟਰਨ ਆਪਾਂ ਗਲਤ ਆ ਗਏ ਆ ਤੇ ਜਗ੍ਹਾ ਵੀ ਪੂਰੀ ਪੂਰੀ ਆ। ਹਾਂ, ਇੱਕ ਪਾਸੇ ਨਾਲਾ ਆ, ਇੱਕ ਪਾਸੇ ਪਹਾੜ ਆ, ਤੇ ਥੋੜਾ ਜਿਹਾ ਆਪਾਂ ਗਲਤ ਆ ਗਏ ਆ, ਕਿਉਂਕਿ ਦੂਜੀ ਸਾਈਡ ਜਿਹੜੀ ਆ ਉਧਰੋਂ ਤੁਰ ਕੇ ਜਾਣਾ ਪੈਣਾ, ਕਹਿੰਦੇ ਵੀ ਗੱਡੀ ਨਹੀਂ ਉੱਥੇ ਤੱਕ ਜਾਂਦੀ। ਤੇ ਚਲੋ ਨੈਵਰ ਮਾਈਂਡ, ਕੋਈ ਗੱਲ ਨਹੀਂ, ਫਸਟ ਟਾਈਮ ਆਇਆ, ਇੰਨਾ ਕੁ ਹੁੰਦਾ ਵੀ ਹੈ ਨਾ। ਉਹ ਉੱਪਰ ਬਾਬੇ ਦੀ ਗੁਫਾ ਦੇਖੋ ਇੱਥੋਂ। ਹੁਣ ਤੁਸੀਂ ਆਈਡੀਆ ਲਾ ਸਕਦੇ ਆ ਆਪਾਂ ਕਿੱਧਰਲੀ ਸਾਈਡ ਆ। ਮਹੰਤਾਂ ਦਾ ਜਿੱਥੇ ਦਰਬਾਰ ਹੈ ਨਾ, ਉਧਰਲੀ ਸਾਈਡ ਆ, ਉਹਦੀ ਬੈਕ ਸਾਈਡ ਆ, ਯਾਨੀ ਸ਼ਾਹ ਤਲਾਈ ਵਾਲੀ ਸਾਈਡ ਨਹੀਂ, ਉਹ ਤੋਂ ਦੂਜੀ ਸਾਈਡ। ਗੱਡੀ ਲਿਆਂਦੀ ਰਿਵਰਸ, ਰਿਵਰਸ ਲਿਆ ਕੇ ਹੁਣ ਦੂਜੀ ਸਾਈਡ ਜਾਣਾ ਪੈਣਾ ਹੈ। ਜਿੱਦਾਂ ਪਿੱਛੇ ਇੱਕ ਰਸਤਾ ਨਿਕਲਦਾ ਸੀਗਾ ਤੇ ਮੈਂ ਕਿਹਾ ਇੱਧਰ ਚਾਨਣੀ ਜਿਹੀ ਲੱਗੀ ਸੀ, ਮੈਨੂੰ ਇਹੀ ਲੱਗਾ ਵੀ ਇਹ ਹੋਣਾ ਆ, ਪਰ ਇਹ ਨਹੀਂ ਸੀਗਾ। ਬੱਲੇ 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 ਬੱਲੇ। ਲੈ, ਇੱਥੇ ਪਾਰਕਿੰਗ ਬਣਾਈ ਆ ਹੁਣ। ਹਾਂ, ਗੱਡੀ ਪਾਰਕ ਲਾ ਲਈ ਹੈ ਤੇ ਰਸਤਾ ਬੜਾ ਇਦਾਂ ਸਿੰਗਲ ਜਿਹਾ ਸੀਗਾ, ਤੇ ਇੱਥੋਂ ਹੁਣ ਨਾਲ ਹੀ ਆਪਾਂ ਆ ਜਾਂਦੀ ਥੱਲੇ ਦੀ ਡੰਡੀ ਜਿਹੜੀ ਹੈ ਨਾ, ਪੈਦਲ ਜਾ ਹੋਣਾ ਇੱਥੋਂ। ਤੇ ਇੱਥੋਂ ਹੁਣ ਉਤਰਾਂਗੇ ਪਹਾੜ ਤੋਂ ਥੱਲੇ। ਇਹ ਪਾਰਕਿੰਗ ਦੀ ਜਗ੍ਹਾ ਹੁਣੇ ਮੈਨੂੰ ਲੱਗਦਾ ਬਣੀ ਲੱਗਦੀ ਹੈ। ਜਿੱਦਾਂ ਵੈਸੇ ਤਾਂ ਆਹ ਰਸਤਾ ਆਉਂਦਾ, ਗੱਡੀ ਉੱਧਰ ਲੱਗਣੀ ਤੇ ਉੱਥੇ ਥੱਲੇ ਜਗ੍ਹਾ ਘੱਟ ਸੀਗੀ ਨਾ, ਤੇ ਆਹ ਲੀਹ ਆਉਂਦੀ ਸਿੱਧੀ। ਹਾਂ।
ਇੱਥੇ ਵੀਡੀਓ ਦੇਖ ਕੇ ਤੁਸੀਂ ਵਧੀਆ ਤਰੀਕੇ ਨਾਲ ਆ ਜਾਓਗੇ, ਕਿਉਂਕਿ ਬੋਰਡ ਇੱਥੇ ਇੱਕੋ ਹੀ ਲੱਗਾ ਆ ਅੱਗੇ। ਉਹ ਜ਼ਿਆਦਾ ਇੰਨਾ ਹੈ ਨਹੀਂ ਵੀ ਜ਼ਿਆਦਾ ਤੁਹਾਨੂੰ ਥੋੜਾ ਜਿਹਾ ਪਜ਼ਲ ਹੋਵੋਗੇ। ਥੋੜਾ ਦੋ ਤਿੰਨ ਆਉਂਦੇ ਆ ਰਾਹ 'ਚ, ਇੱਕ ਜਗ੍ਹਾ ਇੱਕ ਟੀ ਪੁਆਇੰਟ ਆਉਂਦਾ ਆ ਤੇ ਇੱਕ ਜਗ੍ਹਾ, ਹਾਂ, ਦੋ ਕੁ ਟੀ ਪੁਆਇੰਟ ਆਉਂਦੇ ਆ ਨਾ। ਹੈ ਇੱਥੇ ਲੋਕਲ ਹੈ, ਛੋਟੇ ਛੋਟੇ ਪਿੰਡ ਹੀ ਆ ਅੰਦਰਲੇ ਪਾਸੇ ਨਾ। ਹਾਂਜੀ, ਨੀਚੇ ਵਾਲਾ ਹੀ ਹੈ ਨਾ। ਅੱਛਾ ਜੀ, ਸਾਨੂੰ ਉਹ ਸਾਹਮਣੇ ਘਰ ਵਾਲੇ ਆ, ਉਹਨਾਂ ਨੇ ਦੱਸਿਆ ਵੀ ਰਸਤਾ ਆ ਜਾਂਦਾ ਹੈ ਨਾ। ਯਾਨੀ ਪਹਾੜ ਦੇ ਵਿੱਚ ਇਦਾਂ ਹੀ ਡੰਡੀਆਂ ਹੀ ਬਣੀਆਂ ਆ। ਤੇ ਫਸਟ ਟਾਈਮ ਜਾ ਰਿਹਾ ਮੈਂ ਤਾਂ, ਐਕਚੁਅਲੀ ਸੁਣਿਆ ਹੋਇਆ ਸੀਗਾ ਮੈਂ ਤਾਂ, ਮੈਂ ਕਿਹਾ ਸੀ ਵੀ ਆਪਣੇ ਵੀਡੀਓ ਦੇ ਵਿੱਚ ਹੀ ਆਪਾਂ ਇਹਨੂੰ ਮੈਂਸ਼ਨ ਕਰਾਂਗੇ, ਕਲੀਅਰ ਕਰਾਂਗੇ। ਤੇ ਆਹ ਰੋਡ ਆ ਇੱਥੇ ਦਾ, ਠੀਕ ਆ। ਮਤਲਬ ਗੱਲ ਫਿਰ ਉਹੀ ਆ ਜਾਂਦੀ ਹੈ ਜਿਹੜੀ ਮੈਂ ਪਿਛਲੀਆਂ ਵੀਡੀਓ 'ਚ ਗੱਲ ਕਰਦਾ ਹੁੰਦਾ, ਜਿਹੜੇ ਬੰਦੇ ਨੇਚਰ ਨਾਲ ਪਿਆਰ ਕਰਦੇ ਆ ਨਾ, ਉਹਨਾਂ ਨੂੰ ਇਹ ਚੀਜ਼ਾਂ ਬਹੁਤ ਅੱਛੀਆਂ ਲੱਗੂਗੀਆਂ। ਸ਼ਰਧਾ ਭਾਵਨਾ ਤਾਂ ਹੈ ਹੀ ਹੈ, ਪਰ ਜਿਹੜਾ ਆ ਵਿਊ ਆ ਨਾ, ਇਹ ਬਹੁਤ ਸ਼ਾਨਦਾਰ ਆ, ਬਹੁਤ ਹੀ ਪਿਆਰਾ ਵਿਊ ਆ ਇਹ। ਔਰ ਸ਼ਾਹ ਤਲਾਈ ਤੋਂ ਦਿਓਟ ਸਿੱਧ ਗੁਫਾ ਦੇ ਬਿਲਕੁਲ ਲਾਗੇ ਆ, ਦਿਓਟ ਸਿੱਧ ਗੁਫਾ ਦੇ ਬਿਲਕੁਲ ਪਹਾੜ ਦੇ ਦੂਸਰੇ ਪਾਸੇ। ਕਿਆ ਬਾਤ ਹੈ, ਬਹੁਤ ਹੀ ਅਦਭੁਤ ਨਜ਼ਾਰਾ ਇੱਥੇ ਦਾ। ਇਹ ਕਿਹੜਾ ਪਿੰਡ ਆ? ਕਿੰਨੇ ਘਰ ਇਸ ਪਿੰਡ 'ਚ?
ਕੋਈ 10-12 ਘਰ।
ਅੱਛਾ, ਸਿਰਫ? ਉਹ ਵੀ ਤੁਹਾਡੇ ਪਿੰਡ 'ਚ ਘਰ ਆਉਂਦਾ? ਅੱਛਾ, ਮੈਂ ਪਹਿਲੀ ਵਾਰੀ ਆਇਆ ਜੀ ਇੱਥੇ। ਅਸੀਂ ਭੋਗਪੁਰੋਂ, ਡਿਸਟ੍ਰਿਕਟ ਜਲੰਧਰ। ਆਹ ਕੀ ਹੋਇਆ? ਆਹ ਕਿਹੜੀ ਫਸਲ ਆ ਜੀ? ਨਾ ਨਾ, ਕਣਕ ਦਾ ਤਾਂ ਸਾਨੂੰ ਪਤਾ ਹੈ। ਇਹ ਜਿਹੜਾ ਨੀਚੇ ਆ, ਨੀਚੇ ਪਹਿਲਾਂ ਕੀ ਬਣਿਆ ਸੀਗਾ ਇਹ?
ਇਹ ਜਿੱਦਾਂ ਨਹੀਂ ਪਿੰਡਾਂ 'ਚ ਬਣਾਉਂਦੇ ਸੀ ਚਬੂਤਰਾ ਬੈਠਣੇ ਕੇ ਲਈ।
ਹਾਂ, ਹਾਂ, ਹਾਂ। ਇਹ ਤਾਂ ਬਹੁਤ ਪੁਰਾਣੀ ਹੈ ਜੀ, ਇਹ ਤਾਂ ਸੀਮੈਂਟ ਦੀ ਵੀ ਨਹੀਂ ਲੱਗਦੀ ਹੈ।
ਇਹ ਤਾਂ ਚੂਨੇ ਦੀ ਚੁਨਾਈ।
ਚੂਨੇ ਦੀ ਚੁਨਾਈ ਹੈ ਨਾ।
ਜਾਂ ਤਾਂ ਪਹਿਲੇ ਇਹ ਬਣਾਇਆ ਤੁਸੀਂ ਚਬੂਤਰਾ, ਫਿਰ ਉਸਕੇ ਉੱਪਰ ਬੋਹੜ ਦਾ ਪੇੜ ਲਾਇਆ।
ਹੋਇਆ
ਜਾਂ ਤਾਂ ਜਦ ਬੋਹੜ ਦਾ ਪੇੜ ਪਹਿਲੇ ਲੱਗੇ, ਫਿਰ ਬਾਅਦ ਚ ਉਹਨੂੰ ਤੁਸੀਂ ਬਾਉਂਡਰੀ ਕੀਤੀ।
ਨਹੀਂ, ਨਹੀਂ, ਦੇਖੋ, ਇਹ ਤਾਂ ਪੇੜ ਤਾਂ ਬਾਅਦ ਚ ਹੋਇਆ ਹੈ, ਇਹਦਾ ਨੈਚੁਰਲ ਪਤਾ ਹੀ ਲੱਗ ਰਿਹਾ ਆ।
ਨੈਚੁਰਲ ਪਤਾ ਲੱਗ
ਯਾ, ਬਿਲਕੁਲ, ਬਿਲਕੁਲ, ਬਿਲਕੁਲ। ਇਹ ਨਾ ਕਿਸੇ ਨੂੰ ਐਕਸਪਲੇਨ ਕਰਨ ਦੀ ਲੋੜ ਹੀ ਨਹੀਂ, ਖੁਦ ਦੇਖ ਸਕਦੇ ਆ, ਪਹਿਲਾਂ ਇਹ ਬਣਿਆ ਆ।
ਹਾਂ, ਮੈਂ ਉਹੀ ਬੋਲਦਾ। ਚਲੋ, ਅੱਛਾ।
ਹਾਂ। ਯਾਨੀ ਇੱਥੇ ਬਾਬਾ ਜੀ ਨੇ ਭਗਤੀ ਕੀਤੀ ਆ, ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਨੇ।
ਕਿਉਂਕਿ ਅਸੀਂ ਜਿਹੜਾ ਬੋਲਣਾ ਹੋ ਸਕਦਾ ਗਲਤ ਵੀ ਹੋ ਸਕਦਾ।
ਤੇ ਇੱਧਰ ਹੈਗਾ ਜੀ ਭਰਥਰੀ ਨਾਥ ਜੀ ਦਾ ਮੰਦਿਰ।
ਹਾਂਜੀ, ਇੱਥੇ ਦੇਖੋ।
ਅੱਛਾ ਜੀ, ਇੱਧਰ ਭਰਥਰੀ ਨਾਥ ਜੀ ਦਾ ਮੰਦਿਰ ਹੈਗਾ ਆ, ਪ੍ਰਾਚੀਨ ਆ। ਇਹਦਾ ਮਤਲਬ ਭਰਥਰੀ ਨਾਥ ਜੀ ਇੱਥੇ ਆਏ ਆ।
ਜਦ ਬਾਬਾ ਬਾਲਕ ਨਾਥ ਜੀ ਨੇ ਤਪੱਸਿਆ ਹੀ ਇੱਥੇ ਕੀਤੀ, ਤਾਂ ਉਹਨਾਂ ਨਾਲ ਹੀ ਜੁੜੇ ਉਹ ਰਾਜਾ ਭਰਥਰੀ।
ਜੀ ਜੀ
ਰਾਜਾ ਥਾ ਨਾ ਉਹ।
ਬਿਲਕੁਲ ਬਿਲਕੁਲ ਬਿਲਕੁਲ। ਇਹ ਰਾਜ ਭਾਗ ਤਾਂ ਉਹਨਾਂ ਨੇ ਛੱਡ ਹੀ ਦਿੱਤਾ ਸੀਗਾ।
ਹਾਂ, ਉਹ ਤਾਂ ਫਿਰ ਚਲੋ ਜਦੋਂ ਕਈ ਡੋਮੈਸਟਿਕ ਪ੍ਰੋਬਲਮਾਂ ਹੁੰਦੀਆਂ, ਕਿਆ ਬੀਤਿਆ, ਕਿਆ ਨਹੀਂ ਬੀਤਿਆ।
ਜੀ ਜੀ ਜੀ। ਠੀਕ ਠੀਕ।
ਅੱਛਾ।
ਉਸ ਤੋਂ ਬਾਅਦ ਜਾਣੀ ਜਿਹੜੇ ਮਹੰਤ ਸੰਤ ਹੋਏ ਆ ਉਹਨਾਂ ਦੇ, ਮਤਲਬ ਕਹਿ ਦਈਏ ਉਹ ਸਾਰਿਆਂ ਦੀ ਜਿਹੜੀ ਸਮਾਧੀਆਂ ਇੱਥੇ ਕੀਤੀਆਂ ਦਵਾਈਆਂ ਨਾ, ਸਮਾਧਾਂ ਇੱਥੇ ਉਹਨਾਂ ਦੀਆਂ।
ਇੱਥੇ ਦਵਾਈਆਂ। ਜੀ ਜੀ, ਸਿਰਫ ਦੋ ਹੈ ਉੱਪਰ।
ਹਾਂਜੀ।
ਇੱਕ ਲੇਟੈਸਟ
ਸ਼ਿਵਗਿਰ ਜੀ।
ਸ਼ਿਵਗਿਰ ਦੀ।
ਹਾਂਜੀ।
ਇੱਕ ਹੈਗੀ ਆਪਣਾ ਸ਼ਕਤੀਗਿਰ ਦੀ।
ਸ਼ਕਤੀਗਿਰ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਹੈ ਤੁਹਾਡੀਆਂ ਦੇਖੋ ਜੀ ਸਾਹਮਣੇ ਉਹ ਦੋ ਮੂਰਤੀਆਂ, ਪਤਾ ਨਹੀਂ ਉਹ ਕਦ ਦੀਆਂ ਹਨ ਬਾਬਾ ਬਾਲਕ ਨਾਥ।
ਹੂੰ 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 ਬਿਲਕੁਲ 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 ਬਿਲਕੁਲ।
ਸਮਝ ਗਏ?
ਬਹੁਤ ਪੁਰਾਣੀਆਂ ਜੀ ਇਹ ਤਾਂ।
ਜੀ ਜੀ ਜੀ।
ਹੂੰ।
ਇਹ ਇੱਥੇ ਹੀ ਹੈ ਨਾ ਉਹ।
सदियों से कहता है इन दोनों प्राचीन पत्थर की मूर्तियों को एक शिला के भीतर सदियों से देखा जा रहा है।
ਸਦੀਆਂ।
इस शिला पर मंदिर का निर्माण किया गया है और ताकि ऐतिहासिक स्थलों को सुरक्षित रखा जाए। Very good, good good, ਬਹੁਤ ਵਧੀਆ ਜੀ। ਇਹ ਸਾਡੇ ਲਈ ਬਿਲਕੁਲ ਇੱਕ इस मनोहर पवित्र स्थान पर सदियों बाबा जी व भरथरी जी ने इकट्ठे बैठकर तपस्या की थी। आपकी सच्ची श्रद्धा और भक्ति भावना से भी की गई हर मनोकामना पूर्ण होगी। ਜੈ ਬਾਬਾ ਜੀ ਦੀ। ਤੇ ਇਹ ਇੱਕ ਸਾਡੇ ਲਈ ਬਿਲਕੁਲ ਨਵੀਂ ਜਗ੍ਹਾ ਆ ਤੇ ਸੰਗਤਾਂ ਦੇਖਣ ਵਾਲਿਆਂ ਲਈ ਵੀ ਇੱਕ ਨਵੀਂ ਜਗ੍ਹਾ ਆ ਵੀ ਬਾਬਾ ਬਾਲਕ ਨਾਥ ਜੀ ਨੇ ਤੇ ਨਾਲ ਭਰਥਰੀ ਨਾਥ ਜੀ ਨੇ ਇਸ ਜਗ੍ਹਾ ਤੇ ਬਹਿ ਕੇ ਵੀ ਤਪੱਸਿਆ ਕੀਤੀ ਹੋਈ ਆ ਤੇ ਉਹਨਾਂ ਦੋਨਾਂ ਦੀਆਂ ਮੂਰਤੀਆਂ ਇੱਕ ਸ਼ਿਲਾ ਦੇ ਉੱਪਰ ਪੂਰੀਆਂ ਬਣਾਈਆਂ ਗਈਆਂ ਆ ਸਾਹਮਣੇ, ਬਹੁਤ ਪ੍ਰਾਚੀਨ ਆ, ਸਦੀਆਂ ਤੋਂ ਆ। ਤੇ ਇਹ ਇੱਕ ਸਾਡੇ ਲਈ ਤਾਂ ਬਿਲਕੁਲ ਨਵਾਂ ਆ। ਬਾਕੀ ਜਿਹੜੇ ਜਿਹੜੇ ਪਹਿਲਾਂ ਇੱਥੇ ਆਇਆ, ਜਿਨ੍ਹਾਂ ਨੇ ਦੇਖਿਆ, ਉਹਨਾਂ ਨੂੰ ਪਤਾ ਹੋਊਗਾ, ਪਰ ਸਾਡੇ ਲਈ ਬਿਲਕੁਲ ਨਵਾਂ ਆ। ਇੱਥੇ ਲਿਖ ਕੇ ਵੀ ਇਹਨਾਂ ਨੇ ਲਾਇਆ ਵੀ ਸਿੱਧ ਯੋਗੀ ਬਾਬਾ ਬਾਲਕ ਨਾਥ ਜੀ ਨੇ ਇੱਥੇ ਭਗਤੀ ਕੀਤੀ ਆ ਸਦੀਆਂ ਤੱਕ। ਇੱਥੇ ਹੈਗੀ ਬਾਬਾ ਜੀ ਦੀ ਪ੍ਰਾਚੀਨ ਇਸ਼ਨਾਨ ਕੁੰਡ ਹੈ ਨਾ, ਯਾਨੀ ਬਾਬਾ ਜੀ ਦੇ ਟਾਈਮ ਦਾ ਆ। ਬੱਲੇ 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 ਬੱਲੇ, ਕੀ ਬਾਤ ਹੈ। ਜੈ ਬਾਬੇ ਦੀ ਜੀ। Very good.
इसमें से पानी निकल रहा है बीच से।
ਬਿਲਕੁਲ। ਅੱਛਾ, ਇਹ ਹੈਗਾ ਮੱਠ ਤੇ ਜਾਣ ਦਾ ਰਸਤਾ ਜਿਹੜਾ ਸਮਾਧੀਆਂ ਵਾਲਾ।
ਹਾਂ, ਬਾਕੀ ਇੱਕ ਰਸਤਾ ਇਹ ਸਿੱਧਾ ਜਾਣਾ, 1018 ਪੌੜੀ ਤੁਸੀਂ ਚੜੋਗੇ।
ਕਿੰਨੀਆਂ?
1018 ਪੌੜੀ।
ਹਾਂਜੀ।
ਸਿੱਧੇ ਬਾਬਾ ਬਾਲਕ ਨਾਥ ਦੇ ਮੰਦਿਰ 'ਚ ਪਹੁੰਚ ਜਾਣਾ ਤੁਸੀਂ ਲੰਗਰ ਕੋਲ।
ਅੱਛਾ ਜੀ।
ਸਿੱਧੇ ਹੀ ਇੱਥੇ।
ਠੀਕ, 1000
1018 ਪੌੜੀ ਹੈ।
1018 ਪੌੜੀਆਂ ਆ, ਓਕੇ।
ਹਾਂ।
ਤੇ ਇਹ ਜਿਹੜੀ ਪ੍ਰਾਚੀਨ ਜਗ੍ਹਾ ਆ ਬਾਬਾ ਬਾਲਕ ਨਾਥ ਜੀ ਦੀ ਤੇ ਬਾਬਾ ਭਰਥਰੀ ਜੀ ਦੀ, ਜਿੱਥੇ ਉਹਨਾਂ ਨੇ ਬਹਿ ਕੇ ਤਪੱਸਿਆ ਕੀਤੀ ਆ, ਉਹਨਾਂ ਬਾਰੇ ਜਿੱਦਾਂ ਤੁਹਾਨੂੰ ਦੱਸਿਆ ਵੀ ਲੋਕਲ ਜਿਹੜੇ ਬਸ਼ਿੰਦੇ ਆ, ਇੱਥੇ ਰਹਿਣ ਵਾਲੇ ਆ, ਉਹਨਾਂ ਤੋਂ ਸਾਨੂੰ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਪਤਾ ਲੱਗ ਸਕਦਾ। ਇੱਥੇ ਸਾਰੇ ਇੱਥੇ ਲੋਕਲ ਵਸਨੀਕ ਆ ਤੇ ਉਹਨਾਂ ਤੋਂ ਹੀ ਸਾਨੂੰ ਇਹਦੇ ਬਾਰੇ ਪਤਾ ਲੱਗਾ ਆ। ਤੇ ਜਿਹੜੇ ਜਿਹੜੇ ਪਹਿਲਾਂ ਆਏ ਆ, ਕਮੈਂਟ ਬਾਕਸ ਵਿੱਚ ਦੱਸੋ, ਜਿਹੜੇ ਨਹੀਂ ਆਏ ਤੇ ਉਹ ਜ਼ਰੂਰ ਦਰਸ਼ਨ ਕਰਨ ਆ ਕੇ ਇੱਥੇ। ਬਹੁਤ ਹੀ ਮਨਮੋਹਕ ਦ੍ਰਿਸ਼ ਆ ਇੱਥੇ ਦਾ। ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਤੇ ਭਰਥਰੀ ਨਾਥ ਜੀ ਨੇ ਇੱਥੇ ਬਹਿ ਕੇ ਭਗਤੀ ਕੀਤੀ ਹੋਈ ਆ ਸਦੀਆਂ ਪਹਿਲਾਂ। ਸਾਰਾ ਕੁਝ ਲਿਖ ਕੇ ਲਾਇਆ ਇਹਨਾਂ ਨੇ, ਇੱਥੇ ਦਾ ਇਤਿਹਾਸ ਲਿਖਿਆ ਹੋਇਆ ਆ ਵੀ ਜਿਹੜਾ ਸੱਚੀ ਸ਼ਰਧਾ ਨਾਲ ਇੱਥੋਂ ਮੰਗਦਾ, ਉਹਦੀ ਮਨੋਕਾਮਨਾ ਪੂਰੀ ਹੁੰਦੀ ਆ। ਤੇ ਬਾਬਾ ਜੀ ਦੇ ਟਾਈਮ ਦੀ ਇੱਥੇ ਬਾਉਲੀ ਵੀ ਆ, ਪ੍ਰਾਚੀਨ ਇਸ਼ਨਾਨ ਕੁੰਡ ਲਿਖਿਆ ਆ ਉੱਥੇ। ਤੇ ਬਹੁਤ ਕੁਝ ਇਤਿਹਾਸ ਨਾਲ ਜੁੜਿਆ ਇੱਥੇ ਹੈਗਾ ਆ ਵੀ ਜਿਹੜੀ ਸੰਗਤ ਆਉਂਦੀ ਆ ਚਾਲੇ ਤੇ, ਤਾਂ ਹੁਣ ਸਾਰੀ ਸੰਗਤ ਆਈ ਰਹੀ ਆ, ਤੇ ਉਹ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਣ। ਦੇਖੋ, ਇੱਥੇ ਵੀ ਬਾਬਾ ਜੀ ਦੀ ਫੇਰੀ ਪਈ ਆ, ਚਰਨ ਛੋਹ ਪ੍ਰਾਪਤ ਆ ਬਾਬਾ ਜੀ ਦੀ। ਤਾਂ ਲੱਗਦਾ ਹੈ ਵੀ ਸੰਗਤਾਂ ਨੂੰ, ਮੈਨੂੰ ਇਹ ਲੱਗਦਾ ਵੀ ਸੰਗਤਾਂ ਨੂੰ ਇੱਥੇ ਵੀ ਦਰਸ਼ਨ ਕਰਨੇ ਚਾਹੀਦੇ ਆ। ਉੱਥੋਂ ਮੱਥਾ ਟੇਕਣ ਤੋਂ ਬਾਅਦ, ਪ੍ਰਾਚੀਨ ਮੰਦਿਰ ਦੇ ਬਾਅਦ, ਤੇ ਫਿਰ ਆ ਜਾਂਦੇ ਆ ਆਪਾਂ ਸਮਾਧਾਂ ਵਾਲੀ ਸਾਈਡ। ਇੱਥੇ ਨੇ ਸਮਾਧਾਂ ਤੇ ਸਾਰੇ ਮਹੰਤਾਂ ਦੀਆਂ ਸਮਾਧਾਂ ਇੱਥੇ ਆ ਜਿਹੜੇ ਸਮਾਧੀ 'ਚ ਲੀਨ ਹੋ ਗਏ ਆ। ਪਹਿਲੇ ਜਿੰਨੇ ਸੰਤ ਸੀ, ਮਹੰਤ ਰਜਿੰਦਰ ਗਿਰੀ ਜੀ ਤੋਂ ਪਹਿਲਾਂ ਦੋ ਸੰਤਾਂ ਦੀਆਂ ਸਮਾਧਾਂ, ਬਾਬਾ ਭਰਥਰੀ ਜੀ ਦਾ ਇੱਥੇ ਮੰਦਿਰ ਆ, ਉਹਦੇ ਬਿਲਕੁਲ ਲਾਗੇ ਆ, ਤੇ ਬਾਕੀ ਸਾਰੀਆਂ ਉਹਨਾਂ ਤੋਂ ਪਹਿਲੀਆਂ ਇੱਥੇ ਆ। ਇੱਥੇ ਜਿੱਦਾਂ ਮਹੰਤਾਂ ਦੀਆਂ ਸਮਾਧੀਆਂ ਆ ਨਾ, ਇਹ ਕਿੰਨੇ ਮਹੰਤ?
ਸਾਰੀਆਂ ਸਮਾਧੀਆਂ ਮਹੰਤਾਂ ਦੀਆਂ ਹੀ ਆ ਜੀ। ਮਹੰਤ ਰਜਿੰਦਰ ਗਿਰੀ ਇਹ ਸਮੇਂ ਸਮੇਂ ਦੇ ਮਹੰਤ ਆ।
ਨਹੀਂ, ਹਾਂਜੀ, ਹੁਣ, ਹਾਂਜੀ। ਹੁਣ ਸਮੇਂ ਸਮੇਂ ਯਾਨੀ ਕਿ ਕੁਛ ਇਹਨਾਂ ਦੀ
ਹੁੰਦਾ ਨਾ, ਦਾਦੇ ਦਾ ਗੋਤ ਵੀ ਉਹੀ ਹੁੰਦਾ, ਪੋਤੇ ਦਾ ਗੋਤ ਵੀ ਉਹੀ ਹੁੰਦਾ।
ਹਾਂਜੀ, ਹਾਂਜੀ। ਨਹੀਂ, ਕਿੰਨੇ ਸੰਤ ਹੋਏ?
ਇਹ ਸਟੋਰੀ ਹੈ। ਇਹਨਾਂ ਦਾ ਵਿਆਹ ਨਹੀਂ ਹੁੰਦਾ, ਇਹ ਬੱਚਾ ਗੋਦ ਲੈਂਦੇ ਆ।
ਅੱਛਾ ਜੀ।
ਰਜਿੰਦਰ ਗਿਰੀ ਦੀ ਗੋਦ ਚ ਆਏ ਹੋਏ ਆ।
ਓਕੇ, ਠੀਕ।
ਸਾਹਮਣੇ ਧੂਣਾ, ਦਰਵਾਜ਼ਾ ਖੋਲ੍ਹ ਲਓ, ਥੱਲੇ ਗੁਫਾ।
ਹਾਂ।
ਤੇ ਉਹ ਤੋਂ ਬਾਅਦ ਆ ਜਾਓ ਫਿਰ ਜੇ ਚਾਹ ਪਾਣੀ ਪੀਣਾ।
ਤੇ ਮੈਂ ਕਿਹਾ ਜੀ, ਇਹ ਹਾਂਜੀ, ਕਿੰਨੇ ਸੰਤ ਹੋਏ ਜਿਨ੍ਹਾਂ ਦੀਆਂ ਸਮਾਧੀਆਂ?
ਇਹ 28 ਆ।
ਅੱਛਾ, 28 ਹੋਏ ਆ।
ਜੇ ਇੱਕ ਦੀ, ਇਹਨਾਂ ਤੋਂ ਪਹਿਲਾਂ ਰਾਜਾ ਭਰਥਰੀ ਨਾਲ ਗੁਫਾ 'ਚ ਬਾਬਾ ਜੀ ਨੇ ਭਗਤੀ ਕੀਤੀ।
ਅੱਛਾ, ਇੱਥੇ 28 ਸਮਾਧਾਂ ਹੈ ਨਾ? 28
28 ਸਮਾਧਾਂ, 28।
28 ਹੈ ਨਾ?
ਮਠ ਸਮਾਧੀਆਂ।
ਸਮਾਧੀਆਂ, ਹਾਂ।
ਬੱਲ ਲੋਚਾ।
ਇੱਥੇ, ਇੱਧਰ ਦੀ ਆਈਏ।
ਘੁੰਮਿਆ ਸਾਰੇ।
ਆਓ ਜੀ। ਤੇ ਇਹ ਇੱਥੇ ਜਿਹੜੇ ਸਾਧੂ ਸੰਤ ਸੇਵਾ ਕਰਦੇ ਆ, ਉਹਨਾਂ ਨੇ ਦੱਸਿਆ ਆ ਵੀ ਇੱਥੇ 28 ਸਮਾਧਾਂ ਆ। ਉਹਨਾਂ ਸਾਰੇ ਸੰਤਾਂ ਦੀਆਂ ਸਮਾਧਾਂ ਆ ਜੀ ਇੱਥੇ।
ਤੇ ਇਹਨਾਂ ਦੇ ਤੇ ਤੁਹਾਨੂੰ ਇਹਨਾਂ ਦੇ ਨਾਵਾਂ ਬਾਰੇ ਪਤਾ?
ਇੱਕੋ ਹੀ ਪਰਿਵਾਰ ਆ ਸਾਰਾ। ਹਾਂ।
ਨਾਮ ਇਹਨਾਂ ਦੇ ਕੁਝ ਯਾਦ ਆ?
ਨਾਮ ਇਹ ਸਾਰਿਆਂ ਦੇ ਨਾਮ ਹੈਗੇ
ਥੋੜੇ ਬਹੁਤੇ ਯਾਦ ਆ?
ਦਲਜੀਤ ਗਿਰੀ।
ਅੱਛਾ ਜੀ।
ਦਲਜੀਤ ਗਿਰੀ, ਰਾਮਚੰਦਰ ਗਿਰੀ, ਦਲੀਪ ਗਿਰੀ, ਯਕਮ ਗਿਰੀ, ਦਿਲਪਤ ਗਿਰੀ, ਦੌਲਤ ਗਿਰੀ, ਸ਼ਿਵ ਚਰਨ ਗਿਰੀ, ਬਲਰਾਮ ਗਿਰੀ, ਸਿੱਧ ਗਿਰੀ, ਕਿਰਪਾਲ ਗਿਰੀ, ਸ਼ਕਤੀ ਗਿਰੀ, ਰਣਜੀਤ ਗਿਰੀ, ਸ਼ਿਵ ਗਿਰੀ।
ਸ਼ਿਵਗਿਰੀ।
ਉਹ ਤੋਂ ਬਾਅਦ
ਜੀ ਜੀ, ਤੁਹਾਨੂੰ ਚੇਤੇ ਸਾਰੇ? ਕੀ ਬਾਤ ਹੈ।
ਇਹ ਜਿੰਨੇ ਕੁ ਦੇ ਪਤਾ ਪਤਾ, ਸਾਰਿਆਂ ਦਾ ਨਹੀਂ ਪਤਾ ਜੀ।
ਹਾਂ, ਹਾਂ, ਹਾਂ। ਜੀ ਜੀ।
ਇਹ ਤੂੰ ਆ।
ਜੀ। ਜੀ। ਅੱਛਾ, ਬਹੁਤ ਵੱਡਾ ਬੋਹੜ ਆ ਜੀ ਆਦਾ। ਠੀਕ।
ਇਹ ਦੋ ਭਰਾ ਵਾ।
ਅੱਛਾ, ਇਹ ਦੋ ਭਰਾ ਆ?
ਹਾਂ, ਇੱਕ ਤੇ ਇੱਕ ਦੋ।
ਅੱਛਾ ਜੀ, ਇਹਨਾਂ ਦਾ ਕੀ ਇਤਿਹਾਸ ਆ? ਇਹਨਾਂ ਦਾ ਵੀ ਕੋਈ ਇਤਿਹਾਸ ਆ? ਹਾਂਜੀ ਹਾਂਜੀ, ਕੀ ਇਤਿਹਾਸ ਆ?
ਇਤਿਹਾਸ?
ਹਾਂਜੀ।
ਇਤਿਹਾਸ ਵਾਹ।
ਨਹੀਂ, ਕੀ ਇਹਨਾਂ ਦਾ, ਇਹ ਦੋਨੇ ਭਰਾਵਾਂ ਦਾ ਕੀ ਇਤਿਹਾਸ ਆ ਜੀ? ਬਾਬਾ ਜੀ ਨੂੰ ਥੋੜਾ ਉੱਚੀ ਸੁਣਦਾ ਆ ਤੇ ਇਸ ਕਰਕੇ। ਅੱਛਾ, ਇਹ ਗੁਫਾ, ਵਾਹ ਜੀ ਵਾਹ, ਜੈ ਹੋ ਜੈ ਹੋ ਬਾਬੇ, ਜੈ ਬਾਬੇ ਜੈ। ਵਾਹ ਜੀ ਵਾਹ। ਇਹ ਬਾਬਾ ਜੀ ਦੀ ਪ੍ਰਾਚੀਨ ਗੁਫਾ ਆ ਜਿੱਥੇ ਬਾਬਾ ਬਾਲਕ ਨਾਥ ਜੀ ਤੇ ਬਾਬਾ ਭਰਥਰੀ ਜੀ ਨੇ ਭਗਤੀ ਕੀਤੀ ਆ।
ਜੈ ਬਾਬਾ ਬਾਲਕ ਨਾਥ ਜੀ, ਰਾਜਾ ਭਰਥਰੀ।
ਇੱਥੇ ਭਗਤੀ ਕੀਤੀ ਆ। ਵਾਹ ਜੀ ਵਾਹ। ਸਮਾਧਾਂ ਦੇ ਨਾਲ ਹੀ ਥੱਲੇ ਉਤਰ ਕੇ ਪਹਿਲਾਂ ਤਾਂ ਉੱਥੇ ਬਾਬਾ ਜੀ ਦਾ ਮੰਦਿਰ ਬਣਿਆ ਆ, ਧੂਣਾ ਲਾਇਆ ਆ ਬਾਬਾ ਜੀ ਦਾ, ਤੇ ਫਿਰ ਇੱਥੇ ਬਹੁਤ ਵੱਡਾ ਬੋਹੜ ਆ। ਦੋ ਬੋਹੜ ਆ ਇੱਥੇ ਸਭ ਤੋਂ ਬਹੁਤ ਵੱਡੇ, ਇੱਕ ਇਹ ਆ ਤੇ ਇੱਕ ਹੈਗਾ ਇੱਧਰਲੇ ਸਾਈਡ ਉਹਦੇ ਸਾਹਮਣੇ। ਤੇ ਇੱਥੇ ਜਿਹੜੇ ਬਾਬੇ ਰਹਿੰਦੇ ਆ, ਸੇਵਾ ਕਰਦੇ, ਉਹ ਕਹਿੰਦੇ ਦੋਨੇ ਭਰਾ ਆ। ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਇਹਦੀ ਹਿਸਟਰੀ, ਉਹਨਾਂ ਨੇ ਜਿੱਦਾਂ ਹਾਸੇ 'ਚ ਗੱਲ ਟਾਲ ਦਿੱਤੀ, ਯਾਨੀ ਇਹਦੀ ਹਿਸਟਰੀ ਹੋਊਗੀ ਕੋਈ, ਆਪਾਂ ਜ਼ਰੂਰ ਪੁੱਛਾਂਗੇ ਇਹਨਾਂ ਨੂੰ। ਤੇ ਇਹ ਜਿਹੜਾ ਮੰਦਿਰ ਆ, ਇੱਥੇ ਬਾਬਾ ਬਾਲਕ ਨਾਥ ਜੀ ਤੇ ਬਾਬਾ ਭਰਥਰੀ ਜੀ ਨੇ ਤਪੱਸਿਆ ਕੀਤੀ ਆ ਤੇ ਇੱਥੇ ਗੁਫਾ ਵੀ ਆ। ਆਪਾਂ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ, ਦੋਨੇ ਪਾਸੇ ਗੁਫਾ ਆ। ਤੇ ਪ੍ਰਾਚੀਨ ਗੁਫਾ ਬਾਬਾ ਜੀ ਦੀ। ਦਿਓੜ ਸਿੱਧ ਗੁਫਾ ਦੇ ਬਿਲਕੁਲ ਲਾਗੇ ਹੀ ਹੈ ਜੀ ਇਹ।